ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੋਹਲ ਠੱਠੀ, ਤਹਿਸੀਲ ਪੱਟੀ ਆ ਦੋਸਤੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿਲਕੁਲ ਨੇੜੇ ਭੁੱਚਰ ਪਿੰਡ ਜਿਹੜਾ ਦੋਸਤੋ ਬਿਲਕੁਲ ਲਾਗੇ ਆ। ਇੱਕ ਪਾਸੇ ਸੁਰ ਸਿੰਘ, ਗੱਗੋ ਬੂਹਾ, ਇਹ ਪਿੰਡ ਆ ਜਿਹੜੇ ਦੋਸਤੋ ਬਿਲਕੁਲ ਨਾਲ ਨਾਲ ਲੱਗਦੇ ਆ। ਤੇ ਅੱਜ ਤੋਂ ਦੋਸਤੋ ਕੁਝ ਦਿਨ ਪਹਿਲਾਂ ਇੱਕ ਵੀਡੀਓ ਆਪਾਂ ਪਾਈ ਸੀ ਇਸ ਘਰੋਂ, ਤੇ ਵੀਰ ਸਾਹਿਬ ਤੋਂ ਆਪਾਂ ਪੂਰੀ ਜਾਣਕਾਰੀ ਲੈ ਲਾਂਗੇ ਦੋਸਤੋ। ਪਸ਼ੂ ਅੱਜ ਆਪਾਂ ਤੁਹਾਨੂੰ ਚਾਰ ਨਗ ਦਿਖਾ ਦੇਣੇ ਆ। ਇੱਕ ਪਹਿਲਣ ਝੋਟੀ ਆ, ਇੱਕ ਬੂਰੀ ਮੱਝ ਦੋਸਤੋ ਸੂਈ ਆ, ਤੇ ਦੋ ਮੱਝਾਂ ਜਿਹੜੀਆਂ ਬਿਲਕੁਲ ਗੱਭਣ ਨੇ। ਇੱਕ ਤਾਂ ਪੂਰੀ ਤਿਆਰੀ ਤੇ ਆ ਮੱਝ, ਇੱਕ ਕੋਈ ਦਸ ਕੁ ਦਿਨ, ਪੰਦਰਾਂ ਕੁ ਦਿਨ, ਪੰਦਰਾਂ ਦਿਨ ਆਈਡੀਆ ਕੋਈ ਜਿਹੜਾ ਦੋਸਤੋ ਲੈ ਕੇ ਜਾਂਦੀ ਆ, ਠੀਕ ਆ। ਨੋਟ ਤਰੀਕ ਤੁਸੀਂ ਜ਼ਰੂਰ ਕਰ ਲਓ ਦੋਸਤੋ, ਚੌਦਾਂ ਨਵੰਬਰ ਨੂੰ ਅੱਜ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਕੋਈ ਮਾਰਨਿੰਗ ਦੇ ਸਾਢੇ ਨੌ ਵਜੇ ਦਾ। ਸੋ ਐਨੀਮਲ ਜਿਹੜਾ ਪਸੰਦ ਆਊਗਾ ਦੋਸਤੋ, ਤਸੱਲੀ ਨਰਖ ਪਰਖ ਤੁਸੀਂ ਘਰ ਆਣ ਕੇ ਆਪ ਕਰ ਲਿਓ, ਇੱਕ ਟਾਈਮ ਚੁਆਈ ਕਰ ਲਿਓ, ਸੋਏ ਸੋਏ ਨਗਦੀ ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਪਸ਼ੂ ਰੇਟ ਜਿਹੜੇ ਆ ਦੋਸਤੋ ਵਾਜਬ ਜਾਇਜ਼ ਜਿੰਨੇ ਵੀ ਹੋਣਗੇ ਪਸ਼ੂ ਦੇ, ਬਿਲਕੁਲ ਜਿਹੋ ਜਿਹਾ ਪਸ਼ੂ ਹੋਊਗਾ ਦੋਸਤੋ ਉਹੋ ਜਿਹਾ ਰੇਟ ਹੋਊਗਾ, ਠੀਕ ਆ। ਬਾਕੀ ਫਿਰ ਵੀ ਜਿੰਨੀ ਵੀ ਕੋਈ ਗੁੰਜਾਇਸ਼ ਹੋਈ ਵਿੱਚੋਂ ਮਾਣ ਤਾਣ ਹੋਇਆ ਉਹ ਮੌਕੇ 'ਤੇ ਜ਼ਰੂਰ ਕੀਤਾ ਜਾਊਗਾ, ਜਿਹੜਾ ਕੋਈ ਖਰੀਦਦਾਰ ਵੀਰ ਘਰੇ ਆਊਗਾ, ਠੀਕ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਾਹਿਬ ਸਤਿ ਸ੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਭਾਜੀ। ਹਾਂਜੀ ਵਧੀਆ, ਤੁਸੀਂ ਸੁਣਾਓ ਭਾਜੀ, ਠੀਕ ਠਾਕ?
ਬੜੇ ਵਧੀਆ, ਚੰਗੇ ਆ ਵੀਰ ਸਾਹਿਬ। ਤੇ ਹਾਂਜੀ
ਸਾਰੇ ਗੱਲ ਸਤਿ ਸ੍ਰੀ ਅਕਾਲ ਭੈਣ ਭਰਾਵਾਂ ਨੂੰ, ਵੀਰ ਭਰਾਵਾਂ ਨੂੰ, ਸਾਰਿਆਂ ਨੂੰ ਜੀ ਸਾਡੇ ਵੱਲੋਂ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ।
ਅੱਛਾ ਸਾਬੇ ਵੀਰ, ਅੱਜ ਆਪਣੇ ਕੋਲ ਪਸ਼ੂ ਚਾਰ ਆ, ਦੋ ਗੱਭਣ ਤੇ ਦੋ ਹੀ ਸੂਈਆਂ।
ਹਾਂਜੀ ਭਾਜੀ। ਹਾਂਜੀ, ਦੋ ਗੱਭਣਾਂ, ਦੋ ਤਿਆਰ ਹੈ ਜੀ।
ਹਾਂ, ਉਹਦੇ ਮੈਨੂੰ ਲੱਗਦਾ ਵੀ ਕਾਫੀ ਵਧੀਆ ਰਿਸਪੌਂਸ ਰਿਹਾ ਫਿਰ।
ਹਾਂਜੀ ਹਾਂਜੀ, ਬਹੁਤ ਵਧੀਆ ਭਾਜੀ।
ਅੱਛਾ, ਚੰਗੇ ਮਾਲ ਵੇਚ ਗਿਆ ਸਾਰਾ ਹੀ ਫਿਰ।
ਹਾਂਜੀ, ਬਹੁਤ ਵਧੀਆ ਜੀ।
ਚਲੋ ਬਹੁਤ ਵਧੀਆ।
ਹਾਂਜੀ।
ਤੇ ਅੱਜ ਦੋ ਹੀ ਗੱਭਣਾਂ ਤੇ ਦੋ ਹੀ ਸੂਈਆਂ ਆਪਣੇ ਕੋਲ, ਠੀਕ ਹੈ ਭਰਾ।
ਹਾਂਜੀ, ਦੋ ਹੀ ਸੂਈਆਂ, ਦੋ ਹੀ ਗੱਭਣਾਂ ਜੀ। ਹਾਂਜੀ।
ਤੇ ਲਓ ਵੀ ਦੋਸਤੋ, ਪਹਿਲਾਂ ਤਾਂ ਇੱਕ ਗੱਲ ਜ਼ਰੂਰ ਆਪਾਂ ਨੋਟ ਕਰਾ ਦਿੰਦੇ ਹਾਂ, ਵੀਰ ਸਾਹਿਬ ਬੇਸ਼ੱਕ ਵਪਾਰ ਦਾ ਕਿੱਤਾ ਜਿਹੜਾ ਦੋਸਤੋ ਥੋੜ੍ਹੇ ਕੁ ਟਾਈਮ ਪਹਿਲਾਂ ਚੱਲਦਾ ਹੋਊਗਾ, ਪਰ ਵੀਡੀਓ ਅੱਗੇ ਫਸਟ ਟਾਈਮ ਹੀ ਆਏ ਨੇ। ਉਸ ਦਿਨ ਵੀਰ ਸੋਨੂ ਨਾਲ ਸੀਗਾ, ਠੀਕ ਹੈ ਜੀ। ਤੇ ਅੱਜ ਵੀਰ ਸਾਹਿਬ ਤੋਂ ਆਪਾਂ ਪੂਰੀ ਜਾਣਕਾਰੀ ਲਵਾਂਗੇ। ਤੇ ਵੀਰ ਸਾਹਿਬ ਪਸ਼ੂ ਕਿੱਤਾ ਵੀ ਦੱਸ ਦਿਓ ਵੀ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਕਰਦਿਆਂ ਨੂੰ।
ਭਾਈ ਆਪਾਂ ਨੂੰ ਵਾਹਵਾ ਚਿਰ ਹੀ ਹੋ ਗਿਆ ਸੀ, ਥੋੜ੍ਹਾ ਟਾਈਮ ਆਪਾਂ ਆ ਕੇ ਛੱਡਿਆ ਸੀ ਵਿੱਚੋਂ।
ਅੱਛਾ ਜੀ,
ਹਾਂਜੀ, ਤੇ ਹੁਣ ਕਰਦੇ ਨੂੰ ਸੱਤ ਅੱਠ ਮਹੀਨੇ ਫੇਰ ਹੋ ਗਿਆ ਵਾ।
ਫੇਰ ਹੋ ਗਏ ਆ, ਠੀਕ ਆ।
ਹਾਂਜੀ।
ਤੇ ਜ਼ਿਆਦਾਤਰ ਇਸੇ ਤਰ੍ਹਾਂ ਹੀ ਮੱਝਾਂ ਵਹਿੜਾਂ ਆਉਂਦੀਆਂ ਰਹਿੰਦੀਆਂ ਆਪਣੇ ਕੋਲ।
ਹਾਂਜੀ ਹਾਂਜੀ, ਆਉਂਦੀਆਂ ਜਾਂਦੀਆਂ ਰਹਿੰਦੀਆਂ, ਵਧੀਆ ਵਧੀਆ ਡੰਗਰ ਲਿਆਈਦਾ ਭਾਜੀ।
ਤੇ ਵੀਰ ਉਦਣ ਸੋਨੂ ਨੇ ਵੀ ਕਿਹਾ ਸੀਗਾ ਵੀ ਯਾਰ ਪਚਾਸੀ ਤੋਂ ਵੱਧ ਰੇਟ ਕਿਸੇ ਮਹਿੰ ਦਾ ਨਹੀਂ ਹੁੰਦਾ।
ਹਾਂਜੀ। ਹਾਂਜੀ, ਆਪਾਂ ਜੋ ਭੈਣ ਭਰਾਵਾਂ ਨਾਲ ਸਾਰਿਆਂ ਜ਼ਬਾਨ ਹੋਈ ਹੈ ਭਾਜੀ, ਉਹ ਸਹੀ ਗੱਲ ਹੈ ਜੀ।
ਹਾਂ, ਪਰ ਚੰਗੀ ਜਿਹੜੀ ਮੱਝ ਹੋਊਗੀ, ਤੁਹਾਨੂੰ ਲੱਗਦਾ ਕੋਈ ਚੰਗੇ ਥਣ ਭਾਂਡੇ ਚੱਡੇ ਵਾਲੀ, ਉਹ ਤਾਂ ਪਚਾਸੀ ਦੀ ਹੋਊਗੀ, ਚਾਹੇ ਨੱਬੇ ਦਾ ਨੱਬੇ ਰੇਟ ਪਚਾਨਵੇਂ ਕੋਈ ਬਾਹਰ ਵੇਖਣ ਦੇ ਵਿੱਚ ਮਿਲੇ, ਪਰ ਆਪਣੇ ਕੋਲ ਇੱਥੋਂ ਪਚਾਸੀ ਦੀ ਹੋਊਗੀ।
ਹਾਂਜੀ। ਹਾਂਜੀ, ਪਚਾਸੀ ਤੋਂ ਹੋ ਗਈ। ਹਾਂਜੀ, ਚਲੋ ਕਰਦੇ। ਹਾਂਜੀ ਭਾਜੀ, ਪਚਾਸੀ ਤੋਂ ਅਠਾਹ ਹੀ ਆਪਣਾ ਜੋ ਵੀ ਹੋਊਗਾ।
ਤੇ ਬਾਕੀ ਛੋਟੇ ਛੋਟੇ ਰੇਟ, ਛੋਟੇ ਛੋਟੇ ਰੇਟ ਹੋਰ ਜਿਵੇਂ ਜਿਵੇਂ ਕਿਸੇ ਪਸ਼ੂ ਦਾ ਜਿਹੋ ਜਿਹਾ ਪਸ਼ੂ ਹੋਊਗਾ ਉਹ ਹਿਸਾਬ ਨਾਲ ਛੋਟੇ ਛੋਟੇ ਰੇਟ ਵੀ ਮਿਲਣਗੇ ਆਪਾਂ ਨੂੰ।
ਹਾਂਜੀ ਹਾਂਜੀ, ਬਹੁਤ।
ਲਓ ਜੀ ਸਾਹਿਬ ਵੀਰੇ, ਅੱਜ ਪਹਿਲੇ ਨੰਬਰ ਤੋਂ ਕਿੱਥੋਂ ਸਟਾਰਟ ਕਰਦੇ ਹਾਂ?
ਹਾਂਜੀ।
ਲਓ ਜੀ, ਪਹਿਲਾਂ ਦੋਸਤੋ ਗੱਭਣ ਤੁਹਾਨੂੰ ਮੱਝਾਂ ਦਿਖਾ ਦਿੰਦੇ ਆ। ਦੋ ਗੱਭਣ ਆ, ਉਹਨਾਂ ਦੇ ਵਿੱਚੋਂ ਇੱਕ ਪਹਿਲੇ ਨੰਬਰ ਤੇ ਜਿਹੜੀ ਗੱਭਣ ਮੈਂ ਆ ਤੁਹਾਨੂੰ ਦਿਖਾਉਣ ਲੱਗੇ ਆ। ਅੱਛਾ ਸਾਹਿਬ ਵੀਰੇ, ਪੂਰੀ ਡਿਟੇਲ ਦੇ ਦੇ ਆ, ਸੂਆ ਕਿੰਨਵਾਂ ਸੂਣ ਜਾ ਰਹੀ?
ਭਾਜੀ ਤੀਜਾ ਸੂਆ ਭਾਜੀ ਨੇ ਸੂਣਾ ਜੋ ਕੀ।
ਤੀਜੇ ਸੂਬੇ।
ਹਾਂਜੀ ਭਾਜੀ, ਵੱਧ ਤੋਂ ਵੱਧ ਕੋਈ ਪੰਦਰਾਂ ਕੁ ਦਿਨ ਖੜੂਗੀ।
ਤੇ ਦਿਨ ਕਿੰਨੇ ਲੈ ਜੂ? ਪੰਦਰਾਂ ਦਿਨ।
ਹਾਂਜੀ
ਤੇ ਘਰੋਂ ਪਿੱਛੋਂ ਜਿੱਥੋਂ ਲਿਆਂਦੀ ਪੁੱਛਿਆ ਹੀ ਹੋਊਗਾ ਆਪਾਂ ਵੈਸੇ ਵੀ ਨਾਰਮਲ ਇੰਨੇ ਕੁ ਦਿਨ ਆਈਡੀਆ ਹੈਗਾ।
ਹਾਂ ਹਾਂਜੀ ਉਹਨਾਂ ਭਾਜੀ ਸਾਨੂੰ ਕਿਹਾ ਕਿ ਪੰਦਰਾਂ ਕੁ ਦਿਨ ਖੜੂਗੀ, ਚਲੋ ਅਸੀਂ ਵੀ ਆਖਿਆ ਕਿ ਪੰਦਰਾਂ ਦਿਨ ਖੜੂਗੀ।
ਚਲੋ ਉਸੇ ਹਿਸਾਬ ਨਾਲ ਆਪਾਂ ਕਹਿ ਦਿੰਦੇ ਆ ਦੇ ਪੰਦਰਾਂ ਦਿਨ ਤੋਂ ਸਕਦਾ ਕੋਈ ਦੋ ਚਾਰ ਦਿਨ ਉੱਪਰ ਲੈ ਜੇ, ਇੱਕ ਆਈਡੀਆ ਹੋ ਜਾਊਗਾ ਪੰਦਰਾਂ ਦਿਨਾਂ ਤੱਕ ਵੀ ਸੂਣ ਦੇ ਬਿਲਕੁਲ ਨੇੜਾ ਜਾਂ ਦੋ ਦਿਨ ਲੈਂਦੀ ਹੈ।
ਹਾਂਜੀ ਹਾਂਜੀ ਦੋ ਚਾਰ ਦਿਨ। ਹਾਂਜੀ,
ਠੀਕ ਆ ਭਰਾ, ਤੀਜਾ ਸੂਆ।
ਤੀਜਾ ਸੂਆ ਸੂਣਾ ਜੋ।
ਤੇ ਬਾਹਰ ਤੋਰ ਕੇ ਦਿਖਾ ਦਈਏ ਵੀਰ ਸਾਹਿਬ ਇਹਨੂੰ ਪੂਰੀ ਤਸੱਲੀ ਨਾਲ।
ਠੀਕ
ਦੋਸਤੋ ਆਪਾਂ ਤੁਹਾਨੂੰ ਪਸ਼ੂ ਦਿਖਾ ਦਿੰਦੇ ਆ, ਉਸ ਤੋਂ ਬਾਅਦ ਆਪਣੀ ਨਰਕ ਪਰਖਾ ਤੁਸੀਂ ਘਰ ਆਣ ਕੇ ਆਪ ਕਰ ਲਿਓ, ਠੀਕ ਆ। ਤੇ ਬਾਹਰ ਬਿਲਕੁਲ ਤਸੱਲੀ ਨਾਲ ਕੱਢ ਕੇ ਦਿਖਾ ਦਿੰਦੇ ਆ। ਸੋ ਬਾਕੀ ਮੱਝ ਦੀ ਫੇਸ ਕੁਆਲਿਟੀ ਜਿਹੜੀ ਆ ਦੋਸਤੋ ਬਿਲਕੁਲ ਕੁੰਡਾ ਸਿੰਗ ਆ ਬਿਲਕੁਲ। ਤੇ ਹਾਈਟ ਕੱਦ ਦੀ ਮੇਨ ਗੱਲ ਕਰ ਲਈਏ ਤਾਂ ਹਾਈਟ ਵੱਡੀ ਆ, ਠੀਕ ਆ ਜੀ। ਮੀਡੀਅਮ ਇੱਕ ਹਾਈਟ ਹੁੰਦੀ ਹੈ, ਇੱਕ ਬਿਲਕੁਲ ਦਰਮਿਆਨੀ ਹਾਈਟ ਆ। ਸੋ ਇਹ ਜਿਹੜੀ ਹਾਈਟ ਦੀ ਆ ਦੋਸਤੋ ਵੱਡੀ ਆ, ਠੀਕ ਆ। ਬਾਕੀ ਆ ਤੁਸੀਂ ਆਪ ਨੋਟ ਕਰ ਲਓ, ਠੀਕ ਆ। ਆਹ ਫੇਸ ਕੁਆਲਿਟੀ, ਸਿੰਗਾਂ ਸੁੰਗਾਂ ਦੀ ਬਣਤਰ ਬਿਲਕੁਲ ਗੁਲਾਈ ਦੇ ਵਿੱਚ, ਮੱਥਾ ਮੁੱਥਾ ਬਿਲਕੁਲ ਬਲੈਕ। ਤੇ ਆਹ ਦੇਖੋ ਜੀ, ਹਜੇ ਪੰਦਰਾਂ ਕੁ ਦਿਨ ਘੱਟੋ ਘੱਟ ਇੱਕ ਆਈਡੀਆ ਜਿਹੜਾ ਪੰਦਰਾਂ ਕੁ ਦਿਨ ਦਾ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੀ। ਆਹ ਦੇਖੋ, ਤਪਾਈ ਤਪੂਈ ਬਿਲਕੁਲ ਐਨ ਓਕੇ ਆ,
ਹਾਂਜੀ, ਬਹੁਤ ਭਾਜੀ ਬਹੁਤ ਸਫਾਈ ਸਾਫ਼ ਹੈ।
ਠੀਕ ਆ ਜੀ। ਸੋ ਥਣ ਦਾ ਜਿਹੜਾ ਆਪਸੀ ਨਖੇੜ ਆ ਦੋਸਤੋ ਉਹ ਵੀ ਵਧੀਆ ਹੈਗਾ, ਠੀਕ ਆ ਜੀ। ਕੋਈ ਚੱਪੇ ਚੱਪੇ ਤੇ ਆਪਾਂ ਥਣ ਕਹਿ ਦਿੰਦੇ ਆ, ਥੋੜਾ ਹਿਲਾ ਦਿਓ, ਹਿਲਾ ਦਿਓ।
ਚਲੋ
ਆਹ ਦੇਖੋ ਜੀ, ਠੀਕ ਆ। ਆਹ ਵੇਖੋ ਜੀ, ਸੋ ਥਣ ਦੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ ਜੀ। ਲੰਬਾਈ ਦੇ ਵਿੱਚ ਵੀ ਪੂਰਾ ਵਧੀਆ ਥਣ ਆ, ਸਪੇਸ ਵੀ ਘੱਟੋ ਘੱਟ ਦੋ ਦੋ ਤਿੰਨ ਤਿੰਨ ਇੰਚ ਅਗਲੇ ਪਿਛਲੇ ਥਣਾਂ ਦੀ ਤੇ ਸੱਜੀ ਖੱਬੀ ਪੈਣੀ ਦੀ ਘੱਟੋ ਘੱਟ ਚੱਪੇ ਤੇ ਸਪੇਸ ਆ, ਚਾਰ ਕੁ ਇੰਚ, ਚਾਰ ਕੁ ਉਂਗਲਾਂ ਜਿਹੜੀ ਸਪੇਸ ਆ। ਅੱਛਾ ਸਾਹਿਬ ਵੀਰੇ, ਕਿੰਨਾ ਮੁੱਲ ਕੀਤਾ ਇਹਦਾ?
ਭਾਜੀ ਮੁੱਲ ਅਸੀਂ ਸੱਤਰ ਹਜ਼ਾਰ ਕਰਦੇ ਜੀ ਉਹਦਾ।
ਸੱਤਰ ਹਜ਼ਾਰ।
ਹਾਂਜੀ,
ਤੇ ਉਹਦੇ ਚੋਂ ਗੁੰਜਾਇਸ਼
ਕੋਈ ਮਾਨ ਤਾਨ ਕਰ ਦਾਂਗੇ ਭਾਈ ਥੋੜਾ ਬਹੁਤਾ।
ਕਰ ਦਿਓ ਜੀ ਜਿੰਨਾ ਵੀ ਹੋ ਸਕਦਾ, ਕੋਈ ਭੈਣ ਭਰਾ ਨੂੰ ਮੁੜਨਾ ਨਾ ਪਵੇ, ਚੀਜ਼ ਪਸੰਦ ਆ ਜੇ ਤੇ ਦੇ ਕੇ ਤੋਰਨੀ ਆ।
ਹਾਂਜੀ ਹਾਂਜੀ ਕਰਦਾ ਕੋਈ ਨਹੀਂ। ਹਾਂਜੀ ਕੋਈ ਮੈਂ ਭਾਈ ਦੇ ਕੇ ਤੋਰਾਂਗੇ ਜਦੋਂ ਆਪਾਂ ਵਾਅਦਾ ਕੀਤਾ ਭਾਜੀ ਸਾਰਿਆਂ ਨਾਲ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਬਾਕੀ ਤੁਸੀਂ ਮੱਝ ਦੇਖ ਲਓ, ਹਾਈਟ ਕੱਦ ਕੋਈ ਦਰਮਿਆਨੀ ਨਹੀਂ, ਹਾਈਟ ਕੱਦ ਵੀ ਸੋਹਣਾ ਹੈ। ਚਲੋ ਮੀਡੀਅਮ ਤੋਂ ਪਲੱਸ ਤੁਸੀਂ ਕਾਊਂਟ ਕਰ ਲਿਓ, ਵਿੱਚ ਵਿਚਾਲੇ ਵਾਲਾ ਸਾਈਜ਼ ਮੰਨ ਵੀ ਸਕਦੇ ਜੇ, ਵਿੱਚ ਵਿਚਾਲੇ ਵਾਲਾ ਸਾਈਜ਼ ਮੰਨ ਲਓ ਜਾਂ ਥੋੜਾ ਜਿਹਾ ਉੱਪਰ ਵੀ ਤੁਸੀਂ ਇੱਕ ਆਈਡੀਆ ਰੱਖ ਲਿਓ, ਠੀਕ ਆ। ਤੇ ਸੱਤਰ ਹਜ਼ਾਰ ਡਿਮਾਂਡ ਆ, ਵਿੱਚੋਂ ਛੋਟ ਛੱਪਾ। ਇਸ ਤੋਂ ਬਾਅਦ ਇੱਕ ਆਪਣੇ ਕੋਲ ਆਹ ਅੱਗੇ ਮੱਝ ਆ ਗਈ ਆ, ਇਹਦਾ ਵੀਰ ਸਾਹਿਬ ਕਿੰਨਵਾਂ ਸੂਆ?
ਭਾਜੀ ਇਹ ਤੀਜਾ ਸੂਆ ਸੂਣੀ ਜੋ।
ਤੀਜਾ ਸੂਆ।
ਹਾਂਜੀ, ਘਰ ਵਾਲਿਆਂ ਤੋਂ ਕਹਿ ਕੇ ਭਾਜੀ ਲਿਆਂਦੀ, ਤੀਜਾ ਸੂਆ ਸੂਊਗੀ।
ਮੈਂ ਚੰਗੀ ਆ ਯਾਰ।
ਹਾਂਜੀ ਭਾਜੀ ਮੈਂ ਬਹੁਤ ਸਾਫ਼ ਆ, ਬਹੁਤ ਚੰਗੀ ਆ।
ਅੱਛਾ ਆਹ ਦੇਖੋ ਜੀ, ਕਰਮਾਂ ਵਾਲੀ ਦੋਸਤੋ, ਆਰਡਰ ਕੁਆਲਿਟੀ ਵਾਲੇ ਪਾਸਿਓਂ ਤਾਂ ਚਿੱਪ ਕੱਢ ਆ ਪੂਰੀ, ਠੀਕ ਆ ਜੀ। ਪੂਰੀਆਂ ਪੰਡਾਂ ਪਾਈ ਖੜੀ ਆ ਅੱਜ ਦੇ ਟਾਈਮ।
ਮੈਂ ਭਾਜੀ ਬਹੁਤ।
ਤੇ ਤਿਆਰੀ ਮੈਨੂੰ ਲੱਗਦਾ ਵੀ ਬਿਲਕੁਲ ਇੱਕ ਅੱਜ ਭਲਕ ਦੋ ਕੁ ਦਿਨਾਂ ਵਾਲਾ ਕੰਮ ਹੀ ਆ।
ਹਾਂ ਹਾਂਜੀ ਭਾਜੀ, ਇੱਕ ਦੋ ਦਿਨ ਹੀ ਖੜੂਗੀ, ਤੀਜਾ ਸੂਆ ਸੂਣਾ ਜੋ ਇਹਨੇ।
ਤੇ ਇਹ ਸੂਆ ਤੀਜਾ ਹੀ ਹੈ, ਠੀਕ ਆ। ਕੋਈ ਰਿਕਾਰਡ ਕੋਡ ਪੁੱਛਿਆ ਪਿਛਲੇ ਸੂਏ? ਚਲੋ ਦੁੱਧ ਦੁੱਧ ਦਾ ਕੋਈ ਨਾ ਚੁਬਾਈ ਕੀਤੀ ਹੁੰਦੀ
ਕੋੜ ਦੇ ਭਾਈ ਚਲੋ ਪੁੱਛਿਆ ਹਰ ਕੋਈ ਆਂਦਾ ਤੇਰਾਂ ਚੌਦਾਂ ਆਉਂਦੇ ਸੀ ਕਿ ਦੁੱਧ ਚੋਂਦੇ ਰਹੇ ਹਾਂ ਜੀ।
ਤੇਰਾਂ ਚੌਦਾਂ ਲੀਟਰ।
ਹਾਂਜੀ ਗਾੜੀ ਸੇਵਾ ਦਾ ਤੁਹਾਨੂੰ ਪਤਾ ਭਾਈ।
ਚਲੋ ਜੀ, ਏਡੀ ਮੱਝ ਤੋਂ ਏਡੀ ਮੱਝ ਤੋਂ ਉਮੀਦ ਕਰ ਸਕਦੇ ਹਾਂ ਸੋਹਣੀ ਸੇਵਾ ਹੋਈ ਤੇ ਮੈਨੂੰ ਲੱਗਦਾ ਵੀ ਚਲੋ ਦੂਰ ਨਹੀਂ ਗਾ ਇੰਨਾ ਲੀਟਰ ਚੋਣਾ।
ਹਾਂਜੀ
ਤੇ ਬਾਕੀ ਫਿਰ ਵੀ ਕੋਈ ਭੈਣ ਭਰਾ ਆਪਦੇ ਆਈਡੀਏ ਨਾਲ ਤੁਸੀਂ ਦੋਸਤੋ ਖਰੀਦ ਕਰ ਸਕਦੇ ਜੇ। ਹਵਾਨੇ ਦੀ ਕੁਆਲਿਟੀ ਕਾਫੀ ਸੋਹਣੀ ਆ, ਆਰਡਰ ਵੇਖ ਸਕਦੇ ਜੀ, ਠੀਕ ਆ ਜੀ। ਚੌਰਸ ਲੇਵਾ, ਜਿੰਨਾ ਅਗਾਂਹ ਨੂੰ ਉਨਾ ਹੀ ਪਛਾਣ ਨੂੰ, ਬਿਲਕੁਲ ਇੱਕ ਸੂਹ ਦੇ ਨਾਲ ਸਾਰ ਦੇ ਨਾਲ ਜਿਹੜਾ ਦੋਸਤੋ ਟੱਚ ਕਰਦਾ, ਠੀਕ ਆ।
ਹਾਂਜੀ। ਹਾਲੀ ਭਾਈ ਦੋ ਚਾਰ ਦਿਨ ਖੜੂਗੀ, ਮੈਂ ਹੋਰ ਫੁੱਲ ਬਣੂਗੀ ਹਲੀ।
ਹੂੰ ਅੱਛਾ, ਤਿੱਪਣ ਤੁੱਪਣ ਐਨ ਪੋਲੀ ਵਰਗੀ।
ਹਾਂਜੀ। ਮੈਂ ਨਾ ਭਾਜੀ ਐ ਰੂੰ ਵਰਗੀ ਪੋਲੀ ਓਕੇ।
ਠੀਕ ਆ ਜੀ, ਲਿਆਓ ਵੀਰ ਖੋਲ ਲਓ।
ਹਾਂਜੀ।
ਸੋ ਦੋਸਤੋ ਤਸੱਲੀ ਨਾਲ ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਤੇ ਮੱਝ ਵੱਡੇ ਪੱਲੇ ਦੀ ਆ, ਠੀਕ ਆ ਜੀ। ਸਰੀਰਕ ਢਾਂਚਾ ਮੈਂ ਤਾਂ ਇਹਦਾ ਵੀ ਖੂਬਸੂਰਤ ਆ। ਸਿੰਘ ਬਿਲਕੁਲ ਤੁਹਾਨੂੰ ਦੇਸੀ ਪੈਣੇ ਆ, ਸਿੰਘ ਖੁੱਲੇ ਆ। ਸੋ ਬਾਕੀ ਬਿਲਕੁਲ ਪਿੱਠ ਪੁੜੇ ਦੀ ਕਾਫੀ ਚੌੜੀ ਆ, ਠੀਕ ਆ ਜੀ। ਪਿੱਠ ਪੁੜੇ ਦੀ ਚੌੜੀ ਆ, ਆਰਡਰ ਕੁਆਲਿਟੀ ਕਾਫੀ ਬੈਸਟ। ਆਹ ਦੇਖੋ, ਆਹ ਦੇਖੋ ਜੀ, ਠੀਕ ਆ ਜੀ। ਸੂਆ ਤੀਜਾ ਮੰਨ ਕੇ ਦੋਸਤੋ ਕੋਈ ਵੀਰ ਸੌਦਾ ਕਰ ਸਕਦਾ, ਕੋਈ ਆਪਦੀ ਸਮਝ ਨਾਲ ਸੂਆ ਜਿੰਨਾ ਵੀ ਮੰਨ ਮੰਨਣਾ ਤੁਸੀਂ ਮੰਨ ਸਕਦੇ ਜੇ, ਠੀਕ ਆ। ਤੇ ਬਾਕੀ ਥਣ ਭਾਂਡੇ ਦੀ ਬਹੁਤ ਸੋਹਣੀ ਆ, ਵਿਖਾਲਾ ਕਾਫੀ ਜ਼ਿਆਦਾ। ਆਹ ਦੇਖੋ, ਇੱਕ ਸਾਰ ਲੇਵਾ, ਇੱਕ ਸਾਰ ਲੇਵਾ, ਇੱਕੋ ਜਿਹੇ ਥਣ ਆ, ਠੀਕ ਆ। ਆਹ ਦੇਖੋ ਜੀ। ਹੂੰ
ਥਣ ਭਾਂਡੇ ਦੀ ਭਾਜੀ ਐ ਬਹੁਤ ਪੱਧਰ ਆ।
ਹੂੰ ਕਾਫੀ ਸੋਹਣਾ ਆਰਡਰ ਆ ਨਾ, ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਵੇਣ ਵੂਣ ਕਾਫੀ ਸੋਹਣੀਆਂ ਨੇ, ਮੋਟੀ ਵੇਣ ਆ ਦੋਵੇਂ ਪਾਸੇ, ਮਿਲਕ ਵੇਣ। ਤੇ ਪੱਲੇ ਪੁੱਲੇ ਦੀ ਬਹੁਤ ਵਧੀਆ, ਵੱਡੇ ਪੱਲੇ ਦੀ, ਚੌੜਾ ਪਿੱਠ ਪੁੜਾ। ਸੋ ਪੂਰੀ ਰਾਜੀ ਆ, ਵਜਨਦਾਰ ਖੂਬ ਜ਼ਿਆਦੀ, ਠੀਕ ਆ। ਸੋ ਆਹ ਦੇਖੋ ਜੀ। ਅੱਛਾ ਸਾਹਿਬ ਵੀਰ, ਫਿਰ ਇਹਦਾ ਮੁੱਲ ਕੀ ਕੀਤੀ ਡਿਮਾਂਡ?
ਭਾਜੀ ਮੁੱਲ ਤਾਂ ਤੁਹਾਨੂੰ ਪਤਾ ਹੁਣ, ਸੋ ਭੈਣ ਭਰਾਵਾਂ ਸਾਰਿਆਂ ਜ਼ਬਾਨ ਹੀ ਕੀਤੀ ਆ, ਚਲੋ ਮਾਂ ਤਾਨ ਮੰਗਣ ਨੂੰ ਅਸੀਂ ਜੋ ਮਰਜ਼ੀ ਕਰਨ, ਜ਼ਬਾਨ ਕਰ ਲਈ ਸਾਰਿਆਂ ਨਾਲ।
ਆ ਪਚਾਸੀ ਤੋਂ ਤਾਂ ਨਹੀਂ ਮਿਲਣੀ ਹੈ
ਹਾਂਜੀ, ਪਚਾਸੀ ਹਜ਼ਾਰ ਮੁੱਲ ਕਰਦੇ ਹਾਂ ਭਾਜੀ ਇਹਦਾ ਹੀ।
ਡਿਮਾਂਡ? ਪਚਾਸੀ।
ਹਾਂਜੀ, ਕੋਈ ਨਹੀਂ, ਮਾਂ ਤਾਨ ਭਾਜੀ ਕਰ ਦਾਂਗੇ।
ਅੱਛਾ, ਪਚਾਸੀ ਚੋਂ, ਠੀਕ ਹੈ ਜੀ।
ਹਾਂਜੀ, ਮਾਂ ਤਾਨ ਫੁੱਲ ਕਰਾਂਗੇ। ਹਾਂਜੀ
ਲਓ ਵੀ ਦੋਸਤੋ, ਪਚਾਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਵੀਰਾਂ ਦਾ ਵੀ ਜ਼ਬਾਨ ਆਪਾਂ ਕੀਤੀ ਸੀ ਵੀ ਪਚਾਸੀ ਤੋਂ ਬਾਹਰ ਪਸ਼ੂ ਨਹੀਂ ਦੇਣਾਗਾ, ਠੀਕ ਆ।
ਹਾਂਜੀ।
ਹੋ ਸਕਦਾ ਵੀ ਵੱਧ ਰੇਟ ਵੀ ਮੰਗਿਆ ਜਾਵੇ ਤੇ, ਠੀਕ ਆ
ਭਾਈ ਮੰਗਣ ਨੂੰ ਚਲੋ ਅਸੀਂ ਫਿਰ ਵੀ ਮੰਗ ਸਕਦੇ ਹਾਂ, ਚਲੋ ਹੁਣ ਭਾਜੀ ਸਾਰੇ ਭੈਣ ਭਰਾ ਨਾਲ ਆਪਾਂ ਜ਼ਬਾਨ ਹੋ ਗਈ ਆ, ਇਹ ਕਰਕੇ ਚਲੋ ਫਿਰ।
ਜੀ। ਜੀ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਮੱਝ ਚੰਗੀ ਆ, ਠੀਕ ਆ। ਬਾਕੀ ਰੇਟ ਪੜਤੇ ਦੀ ਰਹੀ ਗੱਲ, ਸੋ ਕੋਈ ਵੀਰ ਆਪਦੀ ਨਰਕ ਪਰਖ ਕਰੇ, ਆਣ ਕੇ ਤਸੱਲੀ ਕਰੇ, ਠੀਕ ਆ। ਮੱਝ ਚੰਗੀ ਆ, ਆਰਡਰ ਉਡਰ ਕੁਆਲਿਟੀ ਕਾਫੀ ਸੋਹਣੀ ਆ, ਬਣੀ ਥਣੀ ਪੂਰੀ ਅੱਜ ਦੇ ਟਾਈਮ। ਇਸ ਤੋਂ ਬਾਅਦ ਦੋਸਤੋ ਇੱਕ ਤੁਹਾਨੂੰ ਬੂਰੀ ਮੱਝ ਦਿਖਾਉਣੀ ਆ, ਠੀਕ ਆ। ਬੂਰੀ ਮੱਝ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਨਾਲ ਬੱਚਾ। ਸੋ ਬਾਕੀ ਪੁੱਛ ਲੈਂਦੇ ਆ, ਨਾੜੂ ਤੇ ਆ ਬੱਚਾ ਬਿਲਕੁਲ, ਠੀਕ ਆ, ਨਾੜੂ।
ਭਾਈ ਨਾੜੂ ਤੇ ਬੱਚਾ, ਪਰਸੋਂ ਮੈਂ ਸੂਈ ਜੋ ਹਾਲੀ।
ਪਰਸੋਂ ਦੀ ਸੂਈ ਆ ਤੇ ਸਾਹਬ ਸੂਆ ਕਿੰਨਵਾਂ?
ਹਾਂਜੀ ਭਾਈ, ਤੀਜਾ ਸੂਆ ਸੂਈ ਜੋ ਏ।
ਸੂਏ ਤੀਜੇ ਆ।
ਹਾਂਜੀ, ਤੀਜਾ ਸੂਆ ਸੂਈ ਜੋ।
ਲਓ ਜੀ, ਸੂਆ ਦੋਸਤੋ ਤੀਜਾ ਤੇ ਪਰਸੋਂ ਦੀ ਸੂਈ ਆ, ਨਾੜੂ ਬਿਲਕੁਲ ਬੱਚੇ ਦੇ ਨਾਲ, ਕੱਟਾ ਮਗਰ।
ਹਾਂਜੀ, ਕੱਟਾ ਮਗਰ ਜੋ।
ਲਓ ਤੇ ਆਪ ਸੂਆ ਕਿੰਨਵਾਂ ਹੈ?
ਤੇ
ਚਲੋ ਜੀ, ਕੋਈ ਆਪਦਾ ਮੰਨ ਸਕਦਾ ਹਨਾ, ਆਪਦੀ ਸਮਝ ਕੋਈ ਵੀਰ ਵੇਖ ਸਕਦਾ ਦੋਸਤੋ।
ਹਾਂਜੀ, ਆਪ ਤੁਹਾਨੂੰ ਪਤਾ ਜਿੰਨਾ ਮਰਜ਼ੀ ਕੋਈ। ਹਾਂਜੀ
ਸੂਬੇ ਤਕਰੀਬਨ ਸੂਬਿਆਂ ਦੇ ਵਿੱਚ ਤਾਂ ਬੇਸ਼ੱਕ ਹੈਗੀ ਆ, ਤੇ ਉਹੋ ਜਿਹਾ ਮੈਨੂੰ ਲੱਗਦਾ ਰੇਟ ਵੀ ਫਿਰ ਜਾਇਜ਼ ਹੀ ਹੋਊਗਾ,
ਹਾਂਜੀ, ਰੈਡ ਭਾਈ ਤੁਹਾਨੂੰ ਜ਼ਿਆਦਾ ਰੇਟ ਆਪਾਂ ਜਾਇਜ਼ ਹੀ ਰੱਖਿਆ।
ਰੇਟ ਵੀ ਜਾਇਜ਼ ਹੋਊਗਾ ਦੋਸਤੋ। ਸੂਬਿਆਂ ਦੇ ਵਿੱਚ ਕੋਈ ਵੀਰ ਭਾਵੇਂ ਚੌਥੇ ਮੰਨ ਲਏ, ਪੰਜਵੇਂ ਮੰਨ ਲਏ ਜਾਂ ਇਸ ਤੋਂ ਉੱਪਰ ਮੰਨ ਲਏ, ਉਹ ਹਰ ਇੱਕ ਦੀ ਆਪੋ ਆਪਣੀ ਸਮਝ ਆ, ਕਿਉਂਕਿ ਆਪਾਂ ਦੂਜੇ ਕਹਿ ਕੇ ਤੀਜੇ ਕਹਿ ਕਹਿ ਕੇ ਜਿਹੜਾ ਵੀਰਾਂ ਦਾ ਵੀ ਸੇਲ ਨਹੀਂ ਕਰ ਸਕਦੇ, ਠੀਕ ਆ।
ਹਾਂਜੀ ਹਾਂਜੀ, ਸਮਝਿਆ। ਹਾਂਜੀ
ਸੂਬਿਆਂ ਦੇ ਵਿੱਚ ਬੇਸ਼ੱਕ ਹੈਗੀ ਆ, ਉਹ ਸਾਰੇ ਵੀਰਾਂ ਨੂੰ ਦੇਸੀ ਪੈਣਾ। ਤੇ ਬਾਕੀ ਬਿਲਕੁਲ ਬੂਰੀ ਆ, ਠੀਕ ਆ ਜੀ, ਲਾਲ ਬੂਰੀ ਕਹਿ ਲਈਏ, ਤਿਲਾਂ ਵਾਲੀ ਬੂਰੀ ਆ। ਤੇ niliravi ਦੇ ਵਿੱਚ ਵੀ ਥੋੜ੍ਹਾ ਪੱਖ ਹੈਗਾ, ਮੱਥਾ ਮੁੱਥਾ ਬਿਲਕੁਲ ਅੱਖ ਉੱਖ ਦੇ ਵਿੱਚ ਜਵਾਬ, ਤੇ ਚਾਰੇ ਪੈਰ ਜਿਹੜੇ ਮਾਰਕਿੰਗ ਦੇ ਵਿੱਚ ਆ। ਅੱਛਾ ਸਾਹਿਬ ਵੀਰ, ਗੱਲ ਮੁੱਕਦੀ ਹੈ ਵੀ ਹੁਣ ਬੌਲੇ ਤੇ ਚੱਲਣ ਡਈ ਆ, ਬੌਲਾ ਕਿੰਨਾ ਕੁ ਹਾਜ਼ਰ
ਹਾਂਜੀ, ਬੋਲਾ ਭਾਜੀ, ਭਾਜੀ ਬੋਲਾ ਇਸ ਟਾਈਮ ਅੱਠ ਕਿਲੋ ਹੋਊਗਾ ਜੋ।
ਜਿਹੜਾ ਬਿਲਕੁਲ, ਤੇ ਚਵਾਈ ਚਬੂਈ ਦੀ ਚੰਗੀ ਬਿਲਕੁਲ ਚੌਂ ਥਣਾਂ ਦੀ।
ਹਾਂਜੀ, ਪੂਰਾ ਅੱਠ ਕਿਲੋ ਰੈਡੀ ਬੋਲਾ ਹੋਊ। ਮੈਂ ਨਾ ਭਾਜੀ ਐ ਓਕੇ, ਚਾਹੇ ਓਕੇ ਭਾਜੀ, ਰੂਮ ਵਰਗੀ ਪੋਲੀ।
ਲਓ ਵੀ ਦੋਸਤੋ, ਚੌਂ ਥਣਾਂ ਦੀ ਜਿਹੜੀ ਆ ਬਿਲਕੁਲ ਇੱਕ ਨੰਬਰ ਚਵਾਈ ਆ, ਰੂੰ ਵਰਗੀ ਚਵਾਈ ਆ।
ਹਾਂਜੀ,
ਤੇ ਨਾਰਮਲੀ ਇੱਕ ਸੂਹ ਦੇ ਵਿੱਚ ਆਈ ਆ, ਠੀਕ ਆ, ਕਿਉਂਕਿ ਸੂਈ ਨੂੰ ਅੱਜ ਤੀਜਾ ਕੁ ਦਿਨ ਜਿਹੜਾ ਚੱਲਣ ਡਿਆ।
ਅੱਜ ਤੀਜਾ ਦਿਨ ਭਾਜੀ ਹੋਇਆ ਸੂਈ ਨੂੰ ਵੀ।
ਤੇ ਬਾਕੀ ਸਿੰਗਾ ਸੁੰਗਾ ਦੀ ਤੁਸੀਂ ਵੇਖ ਲਓ, ਬੈਕ ਸਾਈਡ ਤੇ ਥੋੜ੍ਹਾ ਜਿਹਾ, ਠੀਕ ਹੈ ਜੀ, ਢਾਕ ਤਲਵਾਰੇ ਟਾਈਪ ਸਿੰਗ ਆ, ਠੀਕ ਹੈ ਜੀ, ਬੈਕ ਸਾਈਡ ਨੂੰ। ਤੇ ਬਾਕੀ ਬੂਰੀ ਆ, ਬੂਰੀ ਦੇ ਵਿੱਚ niliravi ਦਾ ਪੱਖ ਵੀ ਹੈਗਾ। ਬਾਕੀ ਨੂੰ ਖੋਲ ਕੇ ਤੋੜ ਕੇ ਦਿਖਾ ਦਈਏ ਜੀ। ਚਾਰੇ ਪੈਰ ਜਿਹੜੇ ਦੋਸਤੋ ਧੋਤੇ ਆ, ਪੂਛ ਵੀ ਉੱਪਰ ਤੱਕ ਵਾਈਟ ਆ, ਸੂਹ ਤੇ ਨਿਸਾਰ ਤੇ ਨਿਸ਼ਾਨ। ਆਹ ਦੇਖੋ ਜੀ, ਆਹ ਦੇਖੋ, ਆਹ ਰੋਕ ਲਿਓ।
ਤੋਰਾ ਤੇ ਭਾਜੀ ਵੇਖੋ ਝੋਟੀਆਂ ਨਾਲ ਵੱਧ ਇਹਦਾ ਤੇ।
ਹਾਂ ਨਹੀਂ, ਤੋਰਾ ਤੂਰਾ ਪੂਰਾ ਹੈ,
ਹਾਂਜੀ
ਤੋਰਾ ਤੇ ਤਾਂ ਜਿਵੇਂ ਉਨਾਹਠ ਗਿਆਰਾਂ ਟਰੈਕਟਰ ਦਾ ਨਹੀਂ ਵੀ ਛੋਟੇ ਗੇਅਰ 'ਚ ਪਾ ਲਈਏ ਤਾਂ ਫਿਰ ਵੀ ਪੂਰਾ।
ਹਾਂਜੀ ਭਾਜੀ, ਮੈਂ ਨਾ ਐ ਆਉਂਦੀ ਵੇਖੋ, ਮੈਂ ਦੂਜੀਆਂ ਮੱਝਾਂ ਨੂੰ ਵੇਖੋ ਐ ਤੁਰਦੀ ਕਿੰਨੀ ਤੇਜ਼ ਆ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਇਹ ਆ ਬੂਰੀ ਜਿਹੜੀ ਮੱਝ, ਠੀਕ ਆ ਜੀ, ਤੀਜੇ ਦਿਨ ਦੀ ਸੂਈ ਆ। ਸੋ ਵਾਟਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਅੱਠ ਕਿਲੋ ਜਿਹੜਾ ਸਟਾਰਟਿੰਗ ਇੱਕ ਬੌਲੇ ਤੋਂ ਉਹ ਅੱਠ ਕਿਲੋ ਆ, ਠੀਕ ਆ, ਠੀਕ ਆ।
ਅੱਠ ਕਿਲੋ ਭਾਜੀ ਬੋਲਾ ਹੋਊਗਾ।
ਤੇ ਜ਼ਿਆਦਾ ਨਾਰਮਲ ਆਪਾਂ ਜ਼ਿਆਦਾ ਨਹੀਂ ਕਹਿੰਦੇ ਵੀ ਅੱਠ ਦਸ, ਅੱਠ ਤੋਂ ਲੈ ਕੇ ਦਸ ਲੀਟਰ ਜਿਹੜਾ ਦੁੱਧ ਵੀ ਚਵਾਈ ਜਾਣਾ ਇਹਨੇ।
ਹਾਂਜੀ ਹਾਂਜੀ, ਦੁੱਧ ਕਰੂਗੀ ਭਾਜੀ, ਦੁੱਧ ਦਸ ਕਿਲੋ ਤੇ ਕਰੂਗੀ ਨਾ।
ਬਿਲਕੁਲ।
ਹਾਂਜੀ,
ਤੇ ਕਿੰਨਾ ਮੁੱਲ ਇਹਦਾ ਸਾਹਿਬ ਕਰਦੇ ਆ?
ਮੁੱਲ ਭਾਜੀ ਆਪਣਾ ਜਾਇਜ਼ ਹੀ ਰੱਖਿਆ ਇਹਦਾ, ਪਚਵੰਜਾ ਹਜ਼ਾਰ ਮੁੱਲ ਕਰਦੇ ਜੇ ਭਾਜੀ।
ਹਾਂਜੀ, ਪਚਵੰਜਾ।
ਹਾਂਜੀ,
ਤੇ ਤੇਲ ਆ ਇੱਥੇ ਕੀ ਆ ਕਿ ਜਾਂ ਵਿੱਚੋਂ ਛੋੜ ਛੱਪਾ?
ਲਾਸਟ ਹਾਂ ਬਵੰਜਾ ਹਜ਼ਾਰ ਦੀ ਮੈਂ ਦੇ ਦਾਂਗੇ।
ਬਵੰਜਾ ਦੀ।
ਹਾਂਜੀ
ਲਓ ਜੀ, ਬਵੰਜਾ ਹਜ਼ਾਰ ਦੀ ਜੈਸ ਨੋ ਆ, ਠੀਕ ਆ। ਮੱਝ ਤੁਸੀਂ ਦੋਸਤੋ ਦੇਖ ਲਈ ਆ, ਪਚਵੰਜਾ ਹਜ਼ਾਰ ਡਿਮਾਂਡ ਤੇ ਬਵੰਜਾ ਕੁ ਹਜ਼ਾਰ ਦੇ ਵੀਰਾਂ ਦਾ ਵੀ ਲੈ ਦੇ ਆ ਯੈਸ ਨੋ।
ਹਾਂਜੀ,
ਤੇ ਨਾੜੂ ਬਿਲਕੁਲ ਬੱਚੇ ਦੇ ਨਾਲ, ਕੱਟਾ ਬਹੁਤ ਮਗਰ ਸ਼ੌਕੀਨ ਆ, ਵੇਖ ਸਕਦੇ ਹੋ, ਠੀਕ ਆ ਜੀ। ਬੂਰਾ ਹੈ ਤੇ ਬੂਰੇ ਦੇ ਵਿੱਚ ਨੀਲੀ ਦਾ ਵੀ ਜਿਹੜਾ ਪੱਖ ਹੈਗਾ, ਠੀਕ ਆ। ਮੱਥਾ ਮੁੱਥਾ ਬੱਲਾ, ਚਾਰੇ ਪੈਰ ਮਾਂ ਵਾਂਗੂ ਬਿਲਕੁਲ ਉਸੇ ਤਰ੍ਹਾਂ ਹੀ ਧੋਤੇ ਆ।
ਮੈਂ ਭਾਜੀ ਬਹੁਤੀ ਗੱਲ ਬੱਚਾ ਲਾ ਕੇ ਵਿਖਾ ਦਿੰਦੇ ਐ, ਵੇਖਿਓ ਰੂੰ ਵਰਗੀ ਆ ਉਹ ਪੋਲੀ।
ਆ ਕੋਈ ਨਹੀਂ, ਬੱਚਾ ਲਾ ਦਿਓ ਜੀ।
ਹਾਂਜੀ,
ਸੋ ਬੱਚਾ ਲਾ ਕੇ ਜਿਹੜਾ ਦੋਸਤੋ ਕੁਝ ਧਾਰਾਂ ਮਾਰ ਕੇ ਵੀ ਤੁਹਾਨੂੰ ਤਸੱਲੀ ਨਾਲ ਜ਼ਰੂਰ ਦਿਖਾ ਦਿੰਦੇ ਆ, ਠੀਕ ਆ।
ਚਵਾਈ ਪੋਲੀ ਹੈ ਨਾ, ਥੋੜੀ ਭੂਰ ਭਰ ਹੈਗੀ ਹੈ ਨਾ ਵਿੱਚ, ਫੁਹਾਰਾ ਮਾੜਾ ਮਾੜਾ ਹੈਗਾ।
ਮੈਂ ਭਾਈ ਰੂੰ ਵਰਗੀ ਪੋਲੀ। ਹਾਂਜੀ, ਮਾੜੀ ਮਾੜੀ ਜਿਹੀ ਹੈਗੀ ਜੀ ਵਿੱਚੋਂ ਐਵੇਂ ਆਖੀਏ, ਬਾਕੀ ਚਵਾਈ ਬੜੀ ਪੋਲੀ।
ਹੂੰ
ਹਾਂਜੀ
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਬਾਕੀ ਦੋਸਤੋ ਚਵਾਈ ਚੰਗੀ ਹੈ, ਠੀਕ ਹੈ, ਚਵਾਈ ਚੰਗੀ ਹੈ। ਥੋੜ੍ਹਾ ਜਿਹਾ ਫੁਹਾਰਾ ਜਿਹੜਾ ਉਹ ਬੇਸ਼ੱਕ ਥਣਾਂ ਦੇ ਵਿੱਚ ਹੈਗਾ, ਉਹ ਸਾਰੇ ਵੀਰਾਂ ਨੇ ਤੁਸੀਂ ਦੇਖ ਹੀ ਲਿਆ।
ਫੜ ਲਾ ਦੁੱਧ
ਬਾਕੀ ਚਵਾਈ ਚੰਗੀ ਹੈ, ਠੀਕ ਆ ਜੀ। ਅੱਠ ਕੁ ਕਿਲੋ ਜਿਹੜਾ ਦੋਸਤੋ ਬੌਲੇ ਤੋਂ ਸਟਾਰਟ ਆ ਤੇ ਮੱਝ ਜਿਹੜੀ ਆ ਬੋਰੀ ਆ।
ਕਹਿਣ ਫੌਜੀ ਵਾਲੀ।
ਬਾਕੀ ਰੇਟ ਬਵੰਜਾ ਹਜ਼ਾਰ ਲੈਣ ਦੇਣਾ, ਠੀਕ ਆ ਜੀ, ਪਚਵੰਜਾ ਹਜ਼ਾਰ ਡਿਮਾਂਡ ਆ, ਠੀਕ ਆ। ਤੇ ਉਸ ਤੋਂ ਬਾਅਦ ਇੱਕ ਝੋਟੀ ਜਿਹੜੀ ਆ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ। ਆਹ ਝੋਟੀ ਆ ਤੇ ਇਹਦਾ ਸਭ ਕੀ ਸੂਆ ਹੈਗਾ?
ਇਹ ਭਾਜੀ ਪਹਿਲੇ ਸੂਏ ਸੂਈ ਜੋ।
ਪਹਿਲਾਂ ਨਹੀਂ, ਕਿੰਨੇ ਕੁ ਦਿਨ ਹੋ ਗਏ ਇਹਨੂੰ?
ਹਾਂਜੀ। ਇਹਨੂੰ ਭਾਜੀ ਕੋਈ ਬਾਰਾਂ ਤੇਰਾਂ ਦਿਨ ਹੋ ਗਏ ਜਾ ਬੱਚਾ ਨਾਲ ਇਹਦੇ, ਮਗਰ ਕੱਟਾ ਜੋ ਇਹਦੇ ਵੀ।
ਮਗਰ ਇਹਦੇ ਵੀ ਕੱਟਾ, ਮੇਲ ਕਾਫ, ਪਹਿਲਣ ਝੋਟੀ ਸੂਈ ਆ।
ਹਾਂ ਹਾਂਜੀ, ਪਹਿਲਾਂ ਸੂਈ ਜੋ।
ਲਓ ਜੀ, ਠੀਕ ਆ, ਪਹਿਲਣ ਝੋਟੀ ਸੂਈ ਆ।
ਹਾਂਜੀ
ਬਾਰਾਂ ਕੁ ਦਿਨ ਦਾ ਇੱਕ ਆਈਡੀਆ ਜਿਹੜਾ ਦੋਸਤੋ ਤੁਸੀਂ ਰੱਖ ਲਿਓ, ਬਾਰਾਂ ਕੁ ਦਿਨ ਹੋ ਗਿਆ ਸੂਈ ਨੂੰ। ਹੁਣ ਦੁੱਧ ਕਿੰਨਾ ਜਿਹੜਾ ਚਵਾ ਦਾਂਗੇ?
ਭਾਈ, ਦੁੱਧ ਆਪਾਂ ਛੇ ਕਿਲੋ ਪੱਕਾ, ਜਿਹੜਾ ਛੇ ਕਿਲੋ ਦੁੱਧ ਜੋ ਇਸ ਟਾਈਮ ਇਹਦਾ।
ਛੇ ਕਿਲੋ ਆ, ਠੀਕ ਹੈ, ਜਿਹੜਾ ਬਿਲਕੁਲ ਐਨ ਪੱਕਾ ਹੋਊਗਾ ਜੀ।
ਹਾਂਜੀ ਹਾਂਜੀ, ਪੱਕਾ ਛੇ ਕਿਲੋ ਦੁੱਧ ਹੋਊਗਾ।
ਠੀਕ ਹੈ ਜੀ।
ਹਾਂਜੀ।
ਸੋ ਬਿਲਕੁਲ ਛੇ ਕਿਲੋ ਦੋਸਤੋ ਜਿਹੜਾ ਦੁੱਧ ਹੁਣ ਸਟਾਰਟਿੰਗ ਤੋਂ ਆ। ਬਾਕੀ ਥਣ ਥੁਣ ਲੇਵੇ ਦੀ ਇੱਕ ਵਾਰੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ। ਚਵਾਈ ਚੰਗੀ ਬਿਲਕੁਲ,
ਮੈਂ ਨਾ ਭਾਜੀ ਐ ਓਕੇ ਚਵਾਈ ਗਏ।
ਬੱਚਾ ਬੁੱਚਾ ਬਿਲਕੁਲ ਬੱਚੇ ਤੇ ਪਸਮ ਦੀ ਆ।
ਹਾਂਜੀ, ਬੱਚੇ ਦੇ ਉਸੇ ਵੇਲੇ ਪਸਮ ਆਉਂਦੀ ਹੈ ਜੀ। ਮੈਂ ਹਿਲਦੀ ਨਹੀਂ ਭਲਾ, ਦੋ ਬੱਚੇ ਛੱਡ ਦੋ ਥੱਲੇ ਇਹਦੇ।
ਲਓ ਜੀ, ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ ਬਿਲਕੁਲ ਹਾਈਟ ਕੱਦ ਮੀਡੀਅਮ ਜਿਹਾ ਝੋਟੀ ਦਾ, ਨਵੀਂ ਝੋਟੀ ਆ ਬਿਲਕੁਲ, ਫੇਸ ਕੁਆਲਿਟੀ ਵੇਖ ਸਕਦੇ ਹੋ, ਠੀਕ ਆ ਜੀ। ਤੇ ਕ੍ਰੋਸਪਨ ਦੇ ਵਿੱਚ ਹੈਗੀ ਆ, ਠੀਕ ਆ। ਮੱਥਾ ਬੱਲਾ ਹੈ, ਬਿੱਲੀ ਮਣਕੀ ਅੱਖ ਆ ਤੇ ਬਾਰਾਂ ਕੁ ਦਿਨਾਂ ਦੀ ਸੂਈ ਆ। ਬਾਹਰ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ, ਲਿਆਓ ਜੀ। ਸਾਹਿਬ ਭਾਈ ਐ ਨੂੰ ਤੋਰ ਦਿਆ ਜੀ, ਐ ਨੂੰ ਲੰਮਾ ਤੋਰ ਦਿਆ, ਠੀਕ ਆ ਜੀ। ਸੋ ਥਣਾ ਥੁਣਾ ਦੀ ਜਿਹੜੀ ਆ ਦੋਸਤੋ ਬਿਲਕੁਲ ਇੱਕ ਨੰਬਰ ਆ, ਠੀਕ ਆ। ਥਣਾ ਦੀ ਇੱਕ ਨੰਬਰ ਆ, ਛੇ ਕੁ ਕਿਲੋ ਜਿਹੜੀਆਂ ਧਾਰਾਂ ਇਹਦੇ ਥੱਲੇ ਮੌਜੂਦ ਆ, ਠੀਕ ਆ। ਹਾਂ ਮੋੜ ਦਿਓ ਜੀ, ਘੁਮਾ ਲਓ।
ਠੀਕ ਆ।
ਭਾਈ ਫਿਰ ਭਲੀ ਮਾਨਸ ਬੜੀ ਜੋ ਭਲਾ ਇਹ ਦੂਸਰੀ ਮੱਝ ਦਾ ਬੱਚਾ ਵੀ ਥੱਲੇ ਛੱਡ ਦੋ, ਇਹ ਲੱਤ ਨਾ ਲਾਊਗੀ, ਇਦਾਂ ਦੀ ਠੰਡੀ ਜੋ।
ਅੱਛਾ ਜੀ। ਹੂੰ, ਵੀ ਠੰਡੀ ਧੀਰੀ ਪੂਰੀ ਆ।
ਹਾਂਜੀ, ਮੈਂ ਨਾ ਪੂਰੀ ਜਿਹੜਾ ਦੋ ਜਵਾਕ ਛੱਡ ਦੋ ਥੱਲੇ, ਇਹ ਨਾ ਆਖੂ ਕਿਹੜਾ ਬੱਚਾ ਇਹਦਾ, ਕਿਹੜਾ ਇਹਦਾ ਵਾ। ਹਾਂਜੀ, ਇਦਾਂ ਮੈਂ ਮਾਂ ਨਾ ਥੱਲੇ।
ਅੱਛਾ ਅੱਛਾ ਜੀ। ਨਹੀਂ, ਪਹਿਲਾਂ ਝੋਟੀਆਂ ਨਹੀਂ ਤਾਂ ਕਿੱਥੇ ਨੇੜੇ ਲੱਗ ਲਾਉਂਦੀਆਂ ਹਨਾ, ਆਪਦਾ ਬੱਚਾ ਨਹੀਂ ਥੱਲੇ ਲਾਉਂਦੀਆਂ ਜੀ।
ਹਾਂਜੀ ਹਾਂਜੀ, ਮੈਂ ਨਾ ਦੋ ਭਲਾ ਜਿਹੜੇ ਮਰਜ਼ੀ ਜਵਾਕ ਥੱਲੇ ਲੱਤ ਨਾ ਲਾਊਗੀ ਵਿਚਾਰੀ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਠੀਕ ਆ ਜੀ। ਬਾਕੀ ਸੀਲ ਸਾਊ ਦੀ ਵੀਰ ਨੇ ਪੂਰੀ ਤਸੱਲੀ ਦੇ ਦਿੱਤੀ ਆ ਵੀ ਬੱਚਾ ਜਿਹੜਾ ਮਰਜ਼ੀ ਥੱਲੇ ਆ ਜੇ ਤੇ ਉਹਨੂੰ ਵੀ ਜਿਹੜੀ ਦੋਸਤੋ, ਠੀਕ ਆ ਜੀ, ਕੋਈ ਘਰੂਟ ਨਹੀਂ ਹੈਗੀ, ਬਿਲਕੁਲ ਠੰਡੀ ਧੀਰੀ ਆ।
ਹਾਂਜੀ ਹਾਂਜੀ।
ਤੇ ਕਿੰਨਾ ਮੁੱਲ ਕਰਦੇ ਵੀਰ ਇਹਦਾ?
ਭਾਜੀ ਮੁੱਲ ਦਾ ਜਾਇਜ਼ ਹੀ ਆ, ਮੁੱਲ ਭਾਜੀ ਪੰਤਾਲੀ ਹਜ਼ਾਰ ਰੁਪਇਆ ਕਰਦੇ ਜੀ ਆਪਾਂ ਇਹਦਾ।
ਆ ਪੰਤਾਲੀ ਹਜ਼ਾਰ।
ਹਾਂਜੀ
ਤੇ ਇੱਥੇ ਵੀ ਛੱਡ ਦੇਣੀ, ਥੋੜ੍ਹਾ ਹੈਗਾ ਵਿੱਚੋਂ ਲੈਸ।
ਭਾਈ ਮਾਨ ਤਾਨ ਕਰ ਦਾਂਗੇ ਫੁੱਲ ਭਾਜੀ, ਸਾਰੇ ਵੀਰ ਜਿਹੜਾ ਭੈਣ ਭਰਾ ਹੋਊਗਾ ਫੁੱਲ ਮਾਨ ਤਾਨ ਕਰਾਂਗੇ।
ਲਓ ਜੀ, ਲਓ ਵੀ ਦੋਸਤੋ, ਮਾਨਤਾਨ ਜਿਹੜਾ ਵੀਰਾਂ ਦਾ ਆਪਾਂ ਪੂਰਾ ਕਰਾਂਗੇ।
ਹਾਂਜੀ
ਪੰਤਾਲੀ ਹਜ਼ਾਰ ਦੋਸਤੋ ਝੋਟੀ ਦੀ ਬਿਲਕੁਲ ਮੰਗ ਆ, ਡਿਮਾਂਡ ਆ, ਠੀਕ ਆ।
ਹਾਂਜੀ
ਤੇ ਬਾਕੀ ਜਿਹੜਾ ਵੀਰ ਅੱਗੇ ਕੋਈ ਸੋਹਣੀ ਸੇਵਾ ਕਰ ਲੂਗਾ, ਚੰਗੀ ਸਾਂਭ ਸੰਭਾਲ ਕਰ ਲੂਗਾ, ਦੁੱਧ ਦੋਸਤੋ ਤੁਸੀਂ ਵਧਾ ਸਕਦੇ ਜੇ, ਠੀਕ ਆ।
ਹਾਂਜੀ, ਦੁੱਧ ਭਾਜੀ ਵਧੂਗਾ, ਮੈਲਾ ਮੂਲਾ ਮਾਰਨਾ ਝੋਟੀ ਨੇ।
ਤੇ ਝੋਟੀ ਪਹਿਲਣ ਸੂਈ ਆ ਬਿਲਕੁਲ, ਹਜੇ ਮੈਲਿਓ ਚੱਲੀ ਨਹੀਂ ਨਾ, ਹਜੇ ਬਾਰ੍ਹਵੇਂ ਦਿਨ ਦੇ ਵਿੱਚ ਹੀ ਹੈ।
ਹਾਂਜੀ, ਨਹੀਂ ਮੈਲੇ ਨਹੀਂ ਉਹ ਚੱਲੀ ਹਾਲੀ। ਹਾਂਜੀ, ਬਾਰਾਂ ਤੇਰਾਂ ਦਿਨ ਵੱਧ ਤੋਂ ਵੱਧ ਹਾਲੀ ਹੋਏ ਜੋ।
ਠੀਕ ਹੈ ਭਰਾ।
ਹਾਂਜੀ
ਤੇ ਸਾਫ ਵੀਰੇ ਪਸ਼ੂ ਇਹੋ ਸੀ ਅੱਜ ਆਪਣੇ ਕੋਲ।
ਹਾਂਜੀ, ਇਹੋ ਸੇਲ ਭਾਜੀ ਆਪਣੇ ਤੇ ਪਸ਼ੂ।
ਲਓ ਜੀ ਦੋਸਤੋ, ਪਸ਼ੂ ਜਿਹੜੇ ਆ ਤੁਹਾਨੂੰ ਪੂਰੇ ਚਾਰ ਨਗ ਸੀ ਵੀਰ ਦੇ ਕੋਲ, ਚਾਰੇ ਨਗ ਦਿਖਾਤੇ ਆ, ਠੀਕ ਹੈ ਜੀ।
ਹਾਂਜੀ,
ਐਨੀਮਲ ਪਸੰਦ ਆਉਣਗੇ ਤੇ ਪਸੰਦ ਆਏ ਪਸ਼ੂ ਦੀ ਨਰਕ ਪਰਖਾ ਜਾਂਚ ਆ, ਤਸੱਲੀ ਆ, ਉਹ ਘਰ ਆਣ ਕੇ ਕਰ ਲਿਓ, ਠੀਕ ਆ। ਤੇ ਸਾਹਿਬ ਨੰਬਰ ਬੋਲ ਦਈਏ ਆਪਣੇ। ਹਾਂ ਬੋਲ ਦਈਏ।
ਨੰਬਰ ਭਾਜੀ ਆਪਣਾ ਨੜਿਨਵੇਂ ਇੱਕ ਛਿਆਲੀ
ਨੜਿਨਵੇਂ ਇੱਕ ਸੌ ਛਿਆਲੀ
ਤੇ ਸੱਤਰ ਪੰਜ ਇਕਿਆਸੀ।
ਸੱਤਰ ਪੰਜ ਇਕਿਆਸੀ ਇਹ ਆਪਗਾ ਜੀ।
ਹਾਂਜੀ ਹਾਂਜੀ,
ਤੇ ਇਹ ਨੰਬਰ ਜਿਹੜੇ ਆ ਦੋਸਤੋ ਆਪਾਂ ਲਗਾਤਾਰ ਸਕਰੀਨ ਦੇ ਉੱਤੇ ਚੱਲਦੇ ਕਰ ਦਿਆਂਗੇ, ਨੰਬਰਾਂ 'ਤੇ ਤੁਸੀਂ ਕਾਲ ਕਰ ਸਕਦੇ ਜੇ, ਠੀਕ ਆ ਜੀ। ਪਸ਼ੂ ਚਾਰ ਦਿਖਾਤੇ ਆ, ਚਾਰੇ ਪਸ਼ੂਆਂ ਦੀ ਨਰਕ ਪਰਖ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭੈਣ।